ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸਵਖਤੇ ਉੱਠ ਕੇ ਆਪਣੇ ਸਰੀਰ ਦੀ ਦੇਖ ਰੇਖ ਦੇ ਵਿੱਚ ਲੱਗ ਜਾਂਦਾ ਹੈ ਤੇ ਸਾਰਾ ਦਿਨ ਲੰਘ ਜਾਂਦਾ, ਇਸ ਸਰੀਰ ਦੇ ਦੁਆਲੇ ਹੀ ਇਹਦੀ ਸੁਰਤ ਜਿਹੜੀ ਹੈ ਉਹ ਪਰਕਰਮਾ ਕਰਦੀ। ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਕਿਤੇ ਨਹੀਂ ਆਖਿਆ ਕਿ ਸਰੀਰ ਨੂੰ ਸੰਭਾਲਣਾ ਨਹੀਂ, ਇਹਨੂੰ ਸਾਫ਼ ਨਹੀਂ ਕਰਨਾ ਜਾਂ ਇਹਦਾ ਧਿਆਨ ਨਹੀਂ ਰੱਖਣਾ। ਮਹਾਰਾਜ ਜੀ ਦੀ ਪਵਿੱਤਰ ਬਾਣੀ ਤੇ ਬਚਨ ਕਰਦੀ ਹੈ, ਨਾਨਕ ਸੋ ਪ੍ਰਭ ਸਿਮਰੀਐ ਇਸ ਦੇਹੀ ਕੋ ਪਾਲ। ਇਹ ਸਰੀਰ ਨੂੰ ਪਾਲਣਾ ਹੈ, ਸੰਭਾਲਣਾ ਹੈ, ਪਰ ਚੇਤੇ ਰੱਖਣਾ ਕਿ ਇਹ ਜਿਹੜੀ ਦੇਹ ਹੈ ਨਾ, ਇਹ ਪ੍ਰਮਾਤਮਾ ਦਾ ਸਿਮਰਨ ਕਰਨ ਵਾਸਤੇ ਪ੍ਰਾਪਤ ਹੋਈ ਹੈ। ਸਾਰੀ ਸੰਗਤ ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਇਹ ਸਰੀਰ ਦਾ ਮਨੋਰਥ ਹੈ।